ਸਤਿ ਸ਼੍ਰੀ ਅਕਾਲ, Sabrang T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਭਾਰਤ ਨਾਲ ਖੁੱਲ੍ਹਾ ਵਪਾਰ ਕਰੇਗਾ ਅਮਰੀਕਾ, ਰਾਸ਼ਟਰਪਤੀ ਟਰੰਪ ਨੇ ਦਿੱਤੇ ਸੰਕੇਤ। ਅਕਾਲੀ ਦਲ ਵੱਲੋਂ ਨਵੇਂ ਜਥੇਬੰਦਕ ਢਾਂਚੇ ਦਾ ਐਲਾਨ, ਸਰਦਾਰ ਹਰਜੀਤ ਸਿੰਘ ਹੁੰਦਲ ਵੱਲੋਂ ਵਧਾਈਆਂ। ਮਾਨ ਸਰਕਾਰ ਵੱਲੋਂ ਸਖਤ ਕਾਰਵਾਈ, ਪੰਜਾਬ ਜੇਲ੍ਹ ਵਿਭਾਗ ਦੇ ਪੱਚੀ ਅਧਿਕਾਰੀ ਕੀਤੇ ਸਸਪੈਂਡ। ਅਦਾਕਾਰਾ ਤੇ ਮਾਡਲ ਸ਼ੇਫਾਲੀ ਜਰੀਵਾਲਾ ਦਾ ਬਿਆਲੀ ਸਾਲ ਦੀ ਉਮਰ 'ਚ ਹੋਇਆ ਦੇਹਾਂਤ। ਜੱਗੂ ਭਗਵਾਨਪੁਰੀਆ ਦੀ ਮਾਂ ਦਾ ਕਤਲ, ਪੁਲਿਸ ਨੇ ਪੋਸਟਮਾਰਟਮ ਦੀ ਕਾਰਵਾਈ ਕੀਤੀ ਮੁਕੰਮਲ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਬੀਤੇ ਦਿਨੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਗੁਆਂਢੀ ਮੁਲਕ ਕੈਨੇਡਾ ਨਾਲ ਸਾਰੇ ਵਪਾਰਕ ਸੰਬੰਧ ਖਤਮ ਕਰਨ ਦਾ ਐਲਾਨ ਕੀਤਾ ਸੀ। ਇਸ ਤੋਂ ਬਾਅਦ ਟਰੰਪ ਨੇ ਵਾਈਟ ਹਾਊਸ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਅਮਰੀਕਾ ਭਾਰਤ ਨਾਲ ਵਪਾਰ ਵਧਾਉਣ ਲਈ ਹਰ ਤਰ੍ਹਾਂ ਦੀਆਂ ਰੁਕਾਵਟਾਂ ਨੂੰ ਖਤਮ ਕਰਨ ਬਾਰੇ ਸੋਚ ਰਿਹਾ ਹੈ। ਉਹਨਾਂ ਕਿਹਾ ਕਿ ਬੀਤੇ ਸਮੇਂ ਦੌਰਾਨ ਅਮਰੀਕਾ ਨੇ ਕੁਝ ਦੇਸ਼ਾਂ ਨਾਲ ਕੁਝ ਵੱਡੀਆਂ ਡੀਲਸ ਕੀਤੀਆਂ ਨੇ, ਜਿਨ੍ਹਾਂ ਵਿੱਚ ਇੰਗਲੈਂਡ ਤੇ ਚੀਨ ਸ਼ਾਮਿਲ ਨੇ। ਗਲੋਬਲ ਪੱਧਰ ਤੇ ਵਪਾਰੀਕਰਨ ਨੂੰ ਵਧਾਉਣ ਦੇ ਲਈ ਅਮਰੀਕਾ ਹੁਣ ਭਾਰਤ ਨਾਲ ਵਪਾਰ ਦੇ ਰਸਤੇ 'ਚ ਆਉਣ ਵਾਲੇ ਸਾਰੇ ਟ੍ਰੇਡ ਬੈਰੀਅਰਸ ਹਟਾਉਣ ਬਾਰੇ ਸੋਚ ਰਿਹਾ ਹੈ। ਇਸ ਤੋਂ ਇਲਾਵਾ ਅਮਰੀਕਾ ਚੀਨ ਨਾਲ ਵੀ ਵਪਾਰ ਵਧਾਉਣ ਬਾਰੇ ਸੋਚ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਨਵੇਂ ਜਥੇਬੰਦਕ ਢਾਂਚੇ ਦਾ ਐਲਾਨ ਕਰ ਦਿੱਤਾ ਹੈ। ਜੀ ਹਾਂ, ਪਹਿਲੇ ਪੜਾਅ 'ਚ ਪਾਰਟੀ ਦੀ ਕੋਰ ਕਮੇਟੀ ਅਤੇ ਅਹੁਦੇਦਾਰਾਂ ਦੀ ਪਹਿਲੀ ਸੂਚੀ ਜਾਰੀ ਕੀਤੀ ਗਈ ਹੈ। ਪਾਰਟੀ ਦੀ ਇਕੱਤੀ ਮੈਂਬਰੀ ਕੋਰ ਕਮੇਟੀ ਐਲਾਨੀ ਗਈ ਹੈ, ਜਿਸ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਵੀ ਥਾਂ ਦਿੱਤੀ ਗਈ ਹੈ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਹ ਐਲਾਨ ਅੱਜ ਉਸ ਵੇਲੇ ਕੀਤਾ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਾਇਮ ਪੰਜ ਮੈਂਬਰੀ ਭਰਤੀ ਕਮੇਟੀ ਨੇ ਸਾਂਝਾ ਪੰਥਕ ਪਲੇਟਫਾਰਮ ਬਣਾਉਣ ਦੇ ਲਈ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਲ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਹੈ। ਪਾਰਟੀ ਵੱਲੋਂ ਐਲਾਨੇ ਗਏ ਅਹੁਦੇਦਾਰਾਂ ਦੇ ਵਿੱਚ ਬਲਵਿੰਦਰ ਸਿੰਘ ਭੁੰਦੜ ਪਾਰਟੀ ਦੇ ਸਕੱਤਰ ਜਨਰਲ, ਡਾਕਟਰ ਦਲਜੀਤ ਸਿੰਘ ਚੀਮਾ ਸਕੱਤਰ ਅਤੇ ਐਨ ਕੇ ਸ਼ਰਮਾ ਖਜ਼ਾਨਚੀ ਬਣਾਏ ਗਏ ਨੇ। ਇਸੇ ਤਰ੍ਹਾਂ ਸਰਬਜੀਤ ਸਿੰਘ ਝਿੰਜਰ ਨੂੰ ਯੂਥ ਵਿੰਗ ਅਤੇ ਬੀਬੀ ਹਰਗੋਬਿੰਦ ਕੌਰ ਨੂੰ ਇਸਤਰੀ ਅਕਾਲੀ ਦਲ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਰਣਬੀਰ ਸਿੰਘ ਰਾਣਾ ਢਿੱਲੋਂ ਨੂੰ ਐਸਓਆਈ ਦਾ ਪ੍ਰਧਾਨ ਬਣਾਇਆ ਗਿਆ ਹੈ। ਪਾਰਟੀ ਦੀ ਕੋਰ ਕਮੇਟੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਵੀ ਥਾਂ ਦਿੱਤੀ ਗਈ ਹੈ ਤੇ ਪਾਰਟੀ ਵਿੱਚ ਮੁੜ ਸ਼ਾਮਿਲ ਹੋਏ ਸਿਕੰਦਰ ਸਿੰਘ ਮਲੂਕਾ ਵੀ ਕੋਰ ਕਮੇਟੀ ਦੇ ਮੈਂਬਰ ਲਏ ਗਏ ਨੇ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਜਨਰਲ ਸਕੱਤਰ ਈਸਟ ਕੋਸਟ ਅਮਰੀਕਾ ਸਰਦਾਰ ਹਰਜੀਤ ਸਿੰਘ ਹੁੰਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਕੱਤੀ ਮੈਂਬਰੀ ਕੋਰ ਕਮੇਟੀ ਕਾਇਮ ਹੋਣ ਤੇ ਵਧਾਈ ਦਿੱਤੀ ਗਈ ਹੈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਅਦਾਕਾਰਾ ਤੇ ਮਾਡਲ ਸ਼ੇਫਾਲੀ ਜਰੀਵਾਲਾ ਦਾ ਸ਼ੁੱਕਰਵਾਰ ਰਾਤ ਅਚਾਨਕ ਦੇਹਾਂਤ ਹੋ ਗਿਆ ਹੈ। ਸ਼ੁਰੂਆਤੀ ਜਾਂਚ ਰਿਪੋਰਟਾਂ ਦੇ ਅਨੁਸਾਰ ਸ਼ੇਫਾਲੀ ਨੂੰ ਦਿਲ ਦਾ ਦੌਰਾ ਪਿਆ, ਜਿਸ ਤੋਂ ਬਾਅਦ ਉਸ ਨੂੰ ਉਸਦੇ ਪਤੀ ਪਰਾਗ ਤਿਆਗੀ ਤੁਰੰਤ ਹਸਪਤਾਲ ਲੈ ਗਏ। ਹਾਲਾਂਕਿ ਡਾਕਟਰ ਅਦਾਕਾਰਾ ਦੀ ਜਾਨ ਨਹੀਂ ਬਚਾ ਸਕੇ ਤੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਉਸ ਦੀ ਮੌਤ ਦੀ ਖਬਰ ਤੋਂ ਬਾਅਦ ਫਿਲਮ ਇੰਡਸਟਰੀ ਅਤੇ ਫੈਨਸ ਦੇ ਵਿੱਚ ਸੋਗ ਦੀ ਲਹਿਰ ਛਾ ਗਈ ਹੈ। ਇਸ ਦੌਰਾਨ ਮੁੰਬਈ ਪੁਲਿਸ ਦੇਰ ਰਾਤ ਜਾਂਚ ਲਈ ਸ਼ੇਫਾਲੀ ਦੇ ਅੰਧੇਰੀ ਸਥਿਤ ਘਰ ਪਹੁੰਚੀ। ਫੋਰੈਂਸਿਕ ਟੀਮ ਵੀ ਮੌਕੇ ਤੇ ਮੌਜੂਦ ਸੀ ਅਤੇ ਘਰ ਦੀ ਪੂਰੀ ਤਲਾਸ਼ੀ ਲਈ ਗਈ। ਹਾਲਾਂਕਿ ਸ਼ੇਫਾਲੀ ਦੀ ਮੌਤ ਬਾਰੇ ਹੁਣ ਤੱਕ ਕੋਈ ਅਧਿਕਾਰਤ ਬਿਆਨ ਜਾਰੀ ਨਹੀਂ ਕੀਤਾ ਗਿਆ, ਪਰ ਜਿਸ ਤਰ੍ਹਾਂ ਪੁਲਿਸ ਅਤੇ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ, ਉਸ ਤੋਂ ਇਹ ਮਾਮਲਾ ਸ਼ੱਕੀ ਮੰਨਿਆ ਜਾ ਰਿਹਾ ਹੈ। ਬੀਤੀ ਰਾਤ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਜੱਗੂ ਭਗਵਾਨਪੁਰੀਏ ਦੇ ਰਿਸ਼ਤੇਦਾਰ ਕਰਨਵੀਰ ਸਿੰਘ ਅਤੇ ਉਸ ਦੀ ਮਾਂ ਹਰਜੀਤ ਕੌਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਮਾਮਲੇ ਵਿੱਚ ਪੁਲਿਸ ਅਧਿਕਾਰੀ ਪਰਮਵੀਰ ਸਿੰਘ ਦਾ ਨਵਾਂ ਬਿਆਨ ਸਾਹਮਣੇ ਆਇਆ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਹਰ ਪਹਿਲੂ ਨਾਲ ਜਾਂਚ ਕੀਤੀ ਜਾ ਰਹੀ ਹੈ। ਕਰਨਵੀਰ ਸਿੰਘ ਜੋ ਘੁਮਾਣ ਦੇ ਨੇੜੇ ਹੀ ਇੱਕ ਪਿੰਡ ਦਾ ਰਹਿਣ ਵਾਲਾ ਸੀ, ਜਿਸ ਨੂੰ ਭਗਵਾਨਪੁਰੀਏ ਦੇ ਰਿਸ਼ਤੇਦਾਰ ਹੋਣ ਦੇ ਨਾਲ-ਨਾਲ ਉਸ ਦੇ ਪਰਿਵਾਰ ਦੇ ਵੀ ਕਾਫੀ ਕਰੀਬੀ ਮੰਨਿਆ ਜਾਂਦਾ ਸੀ। ਵਾਰਦਾਤ ਦੀ ਜ਼ਿੰਮੇਵਾਰੀ ਲੈਣ ਵਾਲੇ ਗਿਰੋਹ ਬਾਰੇ ਪੁਲਿਸ ਅਧਿਕਾਰੀ ਨੇ ਕਿਹਾ ਹੈ ਕਿ ਉਹਨਾਂ ਦੀ ਜਾਣਕਾਰੀ ਵਿੱਚ ਇਹ ਵੀ ਆਇਆ ਹੈ ਕਿ ਇੱਕ ਗਿਰੋਹ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ, ਪਰ ਫਿਲਹਾਲ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਜਾਂਚ ਤੋਂ ਬਾਅਦ ਜੋ ਵੀ ਸਾਹਮਣੇ ਆਇਆ, ਉਸ ਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਹੀ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਜੱਗੂ ਭਗਵਾਨਪੁਰੇ ਦੀ ਮਾਂ ਵੱਲੋਂ ਅਰਬਨ ਅਸਟੇਟ ਕਲੋਨੀ ਦੇ ਵਿੱਚ ਕੋਠੀ ਕਿਰਾਏ ਤੇ ਲਈ ਗਈ ਸੀ, ਜਿਸ ਦੇ ਨਜ਼ਦੀਕ ਹੀ ਕਾਦੀਆਂ ਚੁੰਗੀ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਕੀ ਸਾਰੀ ਵਾਰਦਾਤ ਹੋਈ ਹੈ ਜੀ?
ਕੱਲ ਸ਼ਾਮ ਨੂੰ ਕੋਈ ਨੌ ਵੱਜ ਕੇ ਦਸ ਕੁ ਮਿੰਟ ਤੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ, ਜਿੱਥੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਅ, ਗੋਲੀਆਂ ਲੱਗੀਆਂ ਨੇ, ਜਿਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਅ, ਡਾਕਟਰ ਨੇ ਇੱਕ ਜਿਹੜਾ ਕਰਨਵੀਰ ਆ, ਉਹਦਾ ਪਤਾ ਲੱਗਾ, ਪ- ਉਹਦਾ ਨਾਂ ਕਰਨਵੀਰ ਆ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਆ, ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਸੀ, ਪਰ ਇਹ ਵੀ ਪਤਾ ਲੱਗਾ ਸੀ ਬਾਅਦ ਦੇ ਵਿੱਚ ਕਿ ਉਹ ਉਹਦੀ ਡੈਥ ਹੋ ਗਈ ਹੈ। ਹੁਣ ਦੋਨਾਂ ਨੂੰ ਜਿਹੜੇ ਇਹਦੇ ਸੰਬੰਧ ਵਿੱਚ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਪਚਾਸੀ ਤੇ ਤਿੰਨ ਸੌ ਇੱਕ ਸੌ ਤਿੰਨ ਬੀ ਐਸ ਐਨ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਅਨਨੋਨ ਦੋ ਬੰਦਿਆਂ ਦੇ ਖਿਲਾਫ। ਬਾਕੀ ਇਹ ਡੈਡ ਹੁਣ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ। ਬਾਕੀ ਜੋ ਵੀ ਤਫਤੀਸ਼ ਅਜੇ ਕਾ ਚੱਲ ਰਹੀ ਹੈ, ਜਿਸਲੇ ਕੰਪਲੀਟ ਹੋਏਗੀ ਤੁਹਾਨੂੰ ਦੱਸ ਦਿਆਂਗੇ।
ਤਫਤੀਸ਼ ਕਿੱਥੋਂ ਤੱਕ ਪਹੁੰਚੀ? ਕੀ ਆਇਆ?
ਕਰਨਵੀਰ ਕੌਣ ਆ ਸਾਰੇ?
ਕਰਨਵੀਰ ਜਿਹੜਾ ਹੈ ਮੁੰਡਾ ਘੁਮਾਣ ਥਾਣੇ ਦੇ ਵਿੱਚ, ਜਿਹੜਾ ਗੁਰਦਾਸਪੁਰ ਦਾ, ਉੱਥੋਂ ਦਾ ਰਹਿਣ ਵਾਲਾ, ਬਟ ਇਹਦੇ ਨਾਨਕੇ ਜਿਹੜੇ ਆ ਭਗਵਾਨਪੁਰ ਆ।
ਇੱਥੇ ਮਾਮਲੇ ਦਰਜ ਨੇ ਕੁਛ ਕਹਿੰਦੇ?
ਇਹਦੇ ਬਾਰੇ ਅਜੇ ਤਾਂ ਮੈਂ
ਇਹ ਜਿੱਥੇ ਇਨਸੀਡੈਂਟ ਹੋਇਆ, ਜਿੱਥੇ ਫਾਇਰਿੰਗ ਹੋਈ, ਉੱਥੇ ਕਿਉਂ ਖੜੀ ਸੀ ਇਹ ਗੱਡੀ?
ਇਹਨਾਂ ਨੇ ਕਹਿ ਕਰ ਰਿਹਾ, ਜਿਹੜਾ ਸਾਹਮਣਾ ਘਰ ਹੈ ਉਹ ਇਹਨਾਂ ਨੇ ਭਗਵਾਨ ਜਿਹੜੇ ਆ ਭਗਵਾਨਪੁਰ ਆ, ਇਹਨਾਂ ਨੇ ਕੋਈ ਕਿਰਾਏ ਤੇ ਲਿਆ ਸ਼ਾਇਦ।
ਇੱਥੇ ਜਿਹੜਾ ਕਰਮਵੀਰ ਹੈ, ਇੱਥੇ ਕੋਈ ਪਹਿਲਾ ਮਾਮਲਾ ਦਰਜ ਹੈਗਾ?
ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ।
ਤਾਂ ਦੀ ਗੱਲ ਕੀਤੀ ਜਾਵੇ,
ਕੁਝ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਿਹਾ ਗਿਆ ਕਿ
ਕਿ
ਕੱਲ੍ਹ ਨੂੰ
ਪੋਸਟ
ਕੱਲ
ਸੰਸਕਾਰ ਕਰ
ਪੋਸਟਮਾਰਟਮ ਨਹੀਂ ਕਰਵਾਉਣਾ ਚਾਹੁੰਦੇ ਅੱਜ ਜਾਂ
ਅੱਜ
ਇਹਦੇ ਬਾਰੇ ਸਾਨੂੰ ਤਾਂ ਅਸੀਂ ਤੇ ਕਾਗਜ਼ ਕੰਪਲੀਟ ਕਰਕੇ ਆਏ ਹਾਂ, ਇੱਥੇ ਹੁਣ ਖੜ੍ਹੇ ਹਾਂ, ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ, ਹੁਣ ਪੋਸਟਮਾਰਟਮ ਕਰਾਵਾਂਗੇ।
ਸੰਸਕਾਰ।
ਜੱਗੂ ਨੂੰ ਕੋਈ ਪਰੋਲ ਤੇ ਲਿਆਂਦਾ ਜਾ ਰਿਹਾ, ਕੋਈ ਇਸ ਤਰ੍ਹਾਂ ਦੀ ਗੱਲ ਆਈ ਸਰ?
ਇਹਦੇ ਬਾਰੇ ਨਹੀਂ, ਇਹਦੇ ਬਾਰੇ ਨਹੀਂ ਹੈ ਕੋਈ।
ਜੇ ਜੇ ਅ, ਇਹ ਗੱਲ ਕੀਤੀ ਜਾਵੇ ਵਾਰਦਾਤ ਦੀ, ਵਾਰਦਾਤ ਤੋਂ ਬਾਅਦ ਜਿਹੜੀ ਫਸਟ ਇਨਵੈਸਟੀਗੇਸ਼ਨ ਹੈ, ਉਹਦੇ 'ਚ ਕੀ ਨਜ਼ਰ ਆਇਆ?
ਪਰੋਲ ਤੇ ਕਿਸ ਤਰ੍ਹਾਂ ਆਏਗਾ? ਅਜੇ ਚੱਲ ਰਹੀ ਹੈ ਹਲੇ, ਬਾਕੀ ਅਜੇ ਕੁਛ ਨਹੀਂ, ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਹੀ।
ਜਿਹੜੀ ਸੀਸੀਟੀਵੀ ਆਈ, ਉਹਦੇ 'ਚ ਜਿਹੜਾ ਨਜ਼ਰ ਆ ਰਿਹਾ, ਦੋ ਲੋਕ ਨਜ਼ਰ ਆ ਰਹੇ ਆ।
ਹੂੰ
ਹਾਂ, ਹੁਣ ਅਨਨੋਨ ਹੈ, ਕੋਈ ਨੋਨ ਹੈ।
ਸਰ, ਇੱਕ ਵਾਇਰਲ ਹੋਈ ਹੈ ਪੋਸਟ ਅੱਜ, ਜਿਸ 'ਚ ਜ਼ਿੰਮੇਵਾਰੀ ਲਈ ਗਈ ਹੈ ਇਸ ਵਾਰਦਾਤ ਦੀ।
ਜ਼ਿੰਮੇਵਾਰੀ ਲਈ ਗਈ ਪੋਸਟ।
ਹਾਂ, ਇਹ ਅੱਜ ਜ਼ਰੂਰ ਹੁਣ ਪਤਾ ਲੱਗਾ ਤੁਹਾਡੇ ਚੈਨਲ ਦੇ ਮਦਦ ਤੇ ਵੀ ਇਹਨਾਂ ਨੇ ਲਈ ਹੈ। ਬਾਕੀ ਜੋ ਵੀ ਕਨਾ ਮੁਤਾਬਕ ਕਾਨੂੰਨ ਵ-
ਇਹ ਗੈਂਗ ਰਾਈਵਲਰੀ ਦੇ ਨਾਲ ਹੀ ਮ- ਮਾਮਲਾ ਜੁੜਦਾ ਹੈ।
ਇਹਦੇ ਬਾਰੇ ਨਹੀਂ ਮੈਂ ਕੁਛ ਵੀ ਕਹਿ ਸਕਦਾ ਜੀ, ਇਹ ਤਾਂ ਹੁਣ ਜੋ
ਇਹ ਜਿਹੜੀ ਵਾਇਰਲ ਹੋਈ ਹੈ ਪੋਸਟ, ਉਹਨੂੰ ਕੀ ਐਫ ਆਈ ਆਰ ਦੇ ਵਿੱਚ ਐਡ ਔਨ ਕੀਤਾ ਗਿਆ ਜੀ ਉਹਦੇ ਮਾਮਲੇ 'ਚ?
ਨਹੀਂ, ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ, ਕਿਉਂਕਿ ਅੱਜ ਐਫ ਆਈ ਆਰ ਤੇ ਰਾਤ ਹੋਈ ਹੈ, ਬਾਕੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੇਗਾ ਆਪਾਂ ਤੁਹਾਨੂੰ ਬਾਅਦ 'ਚ ਦੱਸਾਂਗੇ ਜਿਹੜੇ ਇਨਵੈਸਟੀਗੇਸ਼ਨ।
ਬਟਾਲਾ ਦੇ ਕਾਨੂੰਵਾਨ ਰੋਡ ਤੇ ਸਥਿਤ ਇੱਕ ਘਰ ਵਿੱਚ ਗੇਟ ਦਾ ਤਾਲਾ ਤੋੜ ਕੇ ਦਾਖਲ ਹੋਏ ਚੋਰਾਂ ਨੇ ਲੱਖਾਂ ਰੁਪਏ ਦੇ ਸੋਨੇ ਚਾਂਦੀ ਦੇ ਗਹਿਣੇ ਅਤੇ ਪੰਜ ਕੀਮਤੀ ਵਿਦੇਸ਼ੀ ਘੜੀਆਂ ਚੋਰੀ ਕਰ ਲਈਆਂ ਨੇ। ਜੀ ਹਾਂ, ਪਰਿਵਾਰ ਦੋ ਦਿਨ ਲਈ ਰਾਜਸਥਾਨ ਗਿਆ ਹੋਇਆ ਸੀ ਕਿ ਜਦੋਂ ਹੀ ਅੱਜ ਸਵੇਰੇ ਵਾਪਿਸ ਆਇਆ ਤਾਂ ਦੇਖਿਆ ਕਿ ਬਾਹਰ ਦਾ ਤਾਲਾ ਟੁੱਟਿਆ ਹੋਇਆ ਸੀ ਅਤੇ ਜਦੋਂ ਅੰਦਰ ਗਏ ਤਾਂ ਅੰਦਰ ਦੀਆਂ ਅਲਮਾਰੀਆਂ ਵੀ ਖੁੱਲੀਆਂ ਪਈਆਂ ਸੀ। ਚੈੱਕ ਕਰਨ ਤੇ ਪਤਾ ਲੱਗਿਆ ਕਿ ਚੋਰ ਪੱਚੀ ਤੋਲੇ ਕਰੀਬ ਸੋਨੇ ਦੇ ਗਹਿਣੇ, ਦੋ ਕਿਲੋ ਦੇ ਕਰੀਬ ਚਾਂਦੀ ਦੇ ਗਹਿਣੇ, ਪੰਜ ਕੀਮਤੀ ਵਿਦੇਸ਼ੀ ਘੜੀਆਂ ਤੇ ਦੋ ਭਾਰਤੀ ਘੜੀਆਂ, ਇੱਕ ਹਜ਼ਾਰ ਪਾਉਂਡ ਅਤੇ ਹੋਰ ਕਾਫੀ ਗਿਣਤੀ ਸਮਾਨ ਚੋਰੀ ਕਰਕੇ ਲੈ ਗਏ ਨੇ। ਘਰ ਦੀ ਮਾਲਕਣ ਦਲਬੀਰ ਕੌਰ ਸਰਕਾਰੀ ਨੌਕਰੀ ਤੋਂ ਰਿਟਾਇਰ ਹੋਈ ਹੈ। ਪੀੜਤ ਦਲਬੀਰ ਕੌਰ ਤੇ ਬੋਧਰਾਜ ਨੇ ਦੱਸਿਆ ਕਿ ਚੋਰੀ ਦੀ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ ਗਈ ਹੈ। ਉੱਥੇ ਹੀ ਏਐਸਆਈ ਰਾਜਵੀਰ ਸਿੰਘ ਨੇ ਦੱਸਿਆ ਕਿ ਆਲੇ ਦੁਆਲੇ ਦੇ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਜਲਦ ਹੀ ਮਾਮਲੇ ਨੂੰ ਸੁਲਝਾ ਲਿਆ ਜਾਵੇਗਾ।
ਮੇਰਾ ਨਾਮ ਦਲਬੀਰ ਕੌਰ। ਮੈਂ ਕਾਹਨੂੰਵਾਨ ਰੋਡ 'ਤੇ ਰਹਿੰਦੇ ਹਾਂ।
ਹੂੰ।
ਅਸੀਂ ਦੋ ਦਿਨ ਬਾਹਰ ਸੀ।
ਕਿੱਥੇ ਗਏ?
ਅਸੀਂ ਰਾਜਸਥਾਨ ਗਏ ਸੀ।
ਕਿਸ ਲਈ?
ਬੇਟੇ ਦੀ ਤਰੀਕ ਸੀ, ਸਾਡੀ ਵੀ ਤਰੀਕ ਸੀ ਨਾਲ।
ਅੱਛਾ। ਅੱਛਾ।
ਸਵੇਰੇ ਸਾਢੇ ਸੱਤ ਵਜੇ ਆਏ ਹਾਂ ਅਤੇ ਆਉਂਦਿਆਂ ਨੂੰ ਚੋਰੀ ਹੋਈ। ਨੁਕਸਾਨ ਬਹੁਤ ਹੋਇਆ।
ਹੂੰ।
ਨੁਕਸਾਨ ਪੱਚੀ ਤੋਂ ਤੀਹ ਤੋਲੇ ਤੇ ਸੋਨਾ ਆ,
ਅੱਛਾ ਜੀ।
ਵੀਹ ਪੱਚੀ ਤੋਲੇ ਸੋਨਾ ਆ,
ਜੀ।
ਕਿੱਲੋ ਕੁ ਦੇ ਏੜ ਗੇੜ ਚਾਂਦੀ ਆ, ਤਿੰਨ ਘੜੀਆਂ ਨੇ ਬਾਹਰ ਦੀਆਂ ਲੇਡੀਜ਼,
ਅੱਛਾ। ਹੂੰ।
ਦੋ ਇੱਕ ਹਜ਼ਾਰ ਪਾਉਂਡ ਆ,
ਹੂੰ।
ਦੋ ਜਿਹੜੀਆਂ ਵਾ ਜਾਇੰਟਸ ਘੜੀਆਂ ਨੇ ਬਾਹਰ ਦੀਆਂ ਅਤੇ ਦੋ ਇੱਧਰ ਦੀਆਂ।
ਹੂੰ। ਹੂੰ। ਹੂੰ।
ਇੱਕ ਮੋਬਾਈਲ
ਸਾਡੇ ਰਿਟਾਇਰਮੈਂਟ ਤੇ ਮਿਲੀਆਂ ਸੀ। ਮੈਂ ਹੈਲਥ ਡਿਪਾਰਟਮੈਂਟ 'ਚੋਂ, ਮੇਰੇ ਹਸਬੈਂਡ ਵੀ।
ਠੀਕ ਹੈ।
ਤੇ ਇੱਕ ਮੋਬਾਈਲ ਆ,
ਇੱਕ ਮੋਬਾਈਲ ਜੇ।
ਹੂੰ
ਇੱਕ ਚਾਂਦੀ ਦੀ ਬ੍ਰਿਕ ਆ ਸੌ ਗ੍ਰਾਮ ਦੀ।
ਹੂੰ
ਸੱਬਲ ਨਾਲ ਹੀ ਤੋੜੀਆਂ ਹੋਣਗੀਆਂ। ਹੁਣ ਆਪਾਂ ਤੇ ਇੱਥੇ ਨਹੀਂ, ਸਾਢੇ ਸੱਤ ਵਜੇ ਤੇ ਸਵੇਰੇ ਅਸੀਂ ਆਏ ਹਾਂ।
ਹੂੰ ਹੂੰ
ਵੇਖ ਗਈ ਆ, ਮੌਕਾ ਦੇਖ ਗਈ ਆ, ਵੇਖੋ ਹੁਣ ਕੀ ਕਰਦੇ ਆ।
ਬੋਧਰਾਜ।
ਤੇ
ਅਸੀਂ ਨਾ ਕਿਤੇ ਆਊਟ ਆਫ ਸਟੇਸ਼ਨ ਗਏ ਦੇ ਸੀ, ਰਾਜਸਥਾਨ ਸਾਈਡ, ਅਤੇ ਉਹ ਪੱਚੀ ਤਰੀਕ ਨੂੰ ਗਏ ਅਤੇ ਸਤਾਈ ਨੂੰ ਜਦੋਂ ਵਾਪਸ ਆਏ ਅਤੇ ਜਦੋਂ ਸਾਢੇ ਕੁ ਸੱਤ ਵਜੇ ਘਰ ਪਹੁੰਚੇ ਤਾਂ ਉਦੋਂ ਬਾਹਰ ਦਾ ਜਿੰਦਾ ਟੁ ਟੁੱਟਾ ਸੀ, ਉਹਦਾ ਅੱਗੇ ਗੇਟ ਵੀ ਥੋੜ੍ਹਾ ਜਿਹਾ ਤੋੜਿਆ ਤਾ ਸੀ ਉਹਨਾਂ ਨੇ ਬਾਹਰ ਦਾ।
ਹੂੰ
ਜਦੋਂ ਅੰਦਰ ਵੜੇ ਤਾਂ ਅਲਮਾਰੀਆਂ ਵੀ ਕਮਰੇ ਦੀਆਂ ਜਿਹੜੀਆਂ ਸਟੋਰ ਦੀਆਂ ਸੀ, ਉਹ ਵੀ ਖੁੱਲ੍ਹੀਆਂ ਪਈਆਂ, ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਸੀ। ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚ ਕਾਫੀ ਸਮਾਨ ਤੀਹ ਚਾਲੀ ਲੱਖ ਰੁਪਏ ਦਾ ਨੁਕਸਾਨ ਕਰਕੇ ਚਲੇ ਗਏ, ਜਿਹਦੇ ਵਿੱਚ ਜਿਹਦੇ ਵਿੱਚ ਸੋਨੇ ਦੇ ਜੇਵਰਾਤ ਦੇ ਕੁਛ ਗਹਿਣੇ ਸੀ, ਚੂੜੀਆਂ, ਛਾਪਾਂ, ਕੋਈ ਵੀਹ ਵੀਹ ਬਾਈ ਤੋਲੇ ਸੋਨਾ ਸੀ ਜਿਹੜਾ, ਅਤੇ ਕੋਈ ਦੋ ਕੁ ਕਿੱਲੋ ਚਾਂਦੀ ਦੇ ਸੀ ਜੇਵਰਾਤ, ਜਿਹੜੇ ਕਿ ਜੱਦੀ ਪੁਸ਼ਤੀ ਚੱਲਦੇ ਆਏ ਉਹ ਸੀ, ਅਤੇ ਇੱਕ ਹਜ਼ਾਰ ਪਾਉਂਡ ਸੀ, ਕੋਈ ਚਾਰ ਕੁ ਲੱਖ ਰੁਪਈਆ ਨਗ ਨਗਦ ਸੀ ਜਿਹੜਾ ਲੈ ਗਏ।
ਕੀ ਕੁਛ ਗਿਆ ਜੀ? ਹੂੰ ਹੋਰ? ਹੂੰ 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 ਹੂੰ
ਇੱਕ ਮੋਬਾਈਲ ਸੀ ਰੈਡਮੀ ਦਾ ਫਾਈਵ ਜੀ, ਉਹ ਚਲ ਗਏ।
ਹੂੰ ਹੂੰ
ਉਹਨਾਂ ਨੇ ਬਾਹਰੋਂ ਤਾਲਾ ਤੋੜ ਕੇ ਬਸ ਉਹ ਸੱਬਲ ਸੁੱਬਲ ਦੇ ਨਾਲ ਅਤੇ ਅੰਦਰ ਆ ਗਏ, ਅਤੇ ਅੰਦਰ ਆਣ ਕੇ ਫਿਰ ਉਹਨਾਂ ਨੇ ਜਿਹੜੀਆਂ ਅਲਮਾਰੀਆਂ ਤੋੜ ਤਾੜ ਕੇ ਅਤੇ ਵਿੱਚੋਂ ਸਮਾਨ ਕੱਢ ਕੇ ਲੈ ਗਏ। ਉਹ ਦਰਜ ਕਰਾਈ ਐਫ ਆਈ ਆਰ, ਉਹ ਕਹਿੰਦੇ ਜੋ ਵੀ ਸਾਡੇ ਕੋਲ ਬਣਦੀ ਕਾਰਵਾਈ ਅਸੀਂ ਕਰਾਂਗੇ। ਜੋ ਕੈਮਰੇ ਕੁਮਰੇ ਚੈ ਸਰਚ ਕਰਨ ਡੇ ਆ, ਦੇਖਣ ਡੇ ਵੀ।
ਇਹਦੇ ਸਾਨੂੰ ਜੀ ਬੋਧਰਾਜ ਸਿੰਘ ਪੁੱਤਰ ਹਰੀ ਸਿੰਘ ਨੇ ਕਾਨੂੰਨ ਰੋਡ ਤੇ ਉਹਨਾਂ ਵੱਲੋਂ ਇਤਲਾਹ ਮਿਲੀ ਆ ਵੀ ਉਹ ਆਪਣੇ ਪੱਚੀ ਤਰੀਕ ਨੂੰ ਘਰੋਂ ਗਏ ਸੀਗੇ ਕਿਸੇ ਕੇਸ ਦੇ ਸੰਬੰਧ 'ਚ, ਤੇ ਅੱਜ ਜਦੋਂ ਸਵੇਰੇ ਆਏ ਤੇ ਉਹਨਾਂ ਆ ਕੇ ਦੇਖਿਆ ਵੀ ਉਹਨਾਂ ਦਾ ਗੇਟ ਦਾ ਦਰਵਾਜ਼ਾ ਟੁੱਟਾ ਸੀਗਾ, ਤੇ ਉਹ ਇਤਲਾਹ ਮਿਲੀ ਆ ਜੀ। ਬਾਕੀ ਕਾਰਵਾਈ ਕਰਨ ਲੱਗੇ ਕਾਨੂੰਨੀ। ਨੁਕਸਾਨ ਜੀ ਉਹਨੂੰ ਚੈੱਕ ਕਰਦੇ ਪਏ ਨੇ ਜੀ, ਉਸ ਸੰਬੰਧੀ ਉਹ ਬਾਅਦ 'ਚ ਡਿਟੇਲ ਦੇਣਗੇ। ਤੇ ਘਰੇਲੂ ਸਮਾਨ ਉਹਨਾਂ ਦਾ ਜਿੱਦਾਂ ਜਿਹੜੇ ਗਹਿਣੇ ਵਗੈਰਾ ਦੱਸ ਰਹੇ ਨੇ, ਬਾਕੀ ਉਹ ਕਹਿੰਦੇ ਅਸੀਂ ਵੈਰੀਫਾਈ ਕਰਕੇ ਲਿਸਟ ਦੇਣੀ। ਤੇ ਸੀਸੀਟੀਵੀ ਹੁਣ ਅਸੀਂ ਜਾ ਕੇ ਚੈੱਕ ਕਰਾਂਗੇ ਜੀ।
ਉਧਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਥਾਣਾ ਬਹਿਰਾਮਪੁਰ ਪੁਲਿਸ ਦੇ ਵੱਲੋਂ ਸਪੈਸ਼ਲ ਨਾਕਾਬੰਦੀ ਕਰਕੇ ਇੱਕ ਕਾਰ ਨੂੰ ਰੋਕਿਆ ਗਿਆ, ਜਿਸ ਵਿੱਚ ਤਿੰਨ ਵਿਅਕਤੀ ਸਵਾਰ ਸਨ। ਸ਼ੱਕ ਦੇ ਆਧਾਰ ਤੇ ਚੈਕਿੰਗ ਕਰਨ ਤੇ ਕਾਰ ਵਿੱਚ ਸਵਾਰ ਵਿਅਕਤੀਆਂ ਦੇ ਕੋਲੋਂ ਦੋ ਸੌ ਸੱਤਰ ਗ੍ਰਾਮ ਹੈਰੋਇਨ, ਇੱਕ ਗਲੋਕ ਪਿਸਟਲ ਸਮੇਤ ਮੈਗਜ਼ੀਨ ਅਤੇ ਪੰਜ ਜਿੰਦਾ ਰੌਂਦ ਹਾਸਲ ਹੋਏ ਨੇ। ਦੋਸ਼ੀਆਂ ਦੀ ਪਹਿਚਾਣ ਮਲਕੀਤ ਸਿੰਘ ਉਰਫ ਗੁੱਲੂ ਵਾਸੀ ਲਖਨਪਾਲ, ਜੋ ਫੌਜ ਦੇ ਵਿੱਚ ਨੌਕਰੀ ਕਰਦਾ ਹੈ, ਰਿਸ਼ੀ ਸੈਣੀ ਵਾਸੀ ਉਦੀਪੁਰ ਅਤੇ ਪਾਰਥ ਸੈਣੀ ਵਾਸੀ ਉਦੀਪੁਰ ਦੇ ਤੌਰ ਤੇ ਹੋਈ ਹੈ। ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਕਤ ਦੋਸ਼ੀਆਂ ਵਿੱਚੋਂ ਮਲਕੀਤ ਸਿੰਘ ਉਰਫ ਗੁੱਲੂ ਦੇ ਖਿਲਾਫ ਅਸਲਾ ਐਕਟ ਅਤੇ ਹੋਰ ਵੀ ਮਾਮਲੇ ਵੱਖ-ਵੱਖ ਥਾਣੇ ਦੇ ਵਿੱਚ ਦਰਜ ਨੇ। ਇਸ ਤੋਂ ਇਲਾਵਾ ਰਿਸ਼ੀ ਸੈਣੀ ਦੇ ਖਿਲਾਫ ਵੀ ਲੁੱਟ ਖੋਹਾਂ ਅਤੇ ਅਸਲਾ ਐਕਟ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਮੁਕੱਦਮੇ ਦਰਜ ਨੇ। ਦੋਸ਼ੀਆਂ ਦਾ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਹਨਾਂ ਦੇ ਬੈਕਵਰਡ ਅਤੇ ਫਾਰਵਰਡ ਲਿੰਕਸ ਨੂੰ ਵੀ ਵੈਰੀਫਾਈ ਕੀਤਾ ਜਾ ਰਿਹਾ ਹੈ।
ਅਹ ਪਰਸੋਂ ਪੱਚੀ ਛੱਬੀ ਦੀ ਅਹ ਜਿਹੜੀ ਰਾਤ ਸੀ, ਉਦਣ ਬ੍ਰਹਮਪੁਰ ਪੁਲਿਸ ਦੇ ਐਸਐਚਓ ਸਾਹਿਬ, ਸਾਡੇ ਸਪੈਸ਼ਲ ਬ੍ਰਾਂਚ ਦੀ ਟੀਮ ਨੇ ਇੱਕ ਜੁਆਇੰਟ ਨਾਕਾ ਲਾਇਆ ਸੀ। ਦੋਦਵਾ ਨੇੜੇ ਇੱਕ ਕਾਰ ਟੀਯੂਵੀ ਆਈ ਸੀ, ਜਿਸ ਵਿੱਚ ਤਿੰਨ ਬੰਦੇ ਸੀ, ਜਿਨ੍ਹਾਂ ਵਿੱਚੋਂ ਇੱਕ ਮਲਕੀਤ ਫੌਜੀ ਹੈ, ਇਹ ਲਖਨਪਾਲ ਦਾ ਰਹਿਣ ਵਾਲਾ, ਦੂਜਾ ਰਿਸ਼ੀ ਸੈਣੀ ਔਰ ਤੀਜਾ ਭਾਰਤ ਸੈਣੀ ਸੀ। ਇਹ ਦੋਨੇ ਉਦੀਪੁਰ ਦੇ ਰਹਿਣ ਵਾਲੇ ਆ ਔਰ ਇਹ ਚਾਚੇ ਅਹ, ਤਾਏ ਦੇ ਪੁੱਤ ਨੇ ਆਪਸ ਵਿੱਚ। ਇਹਨਾਂ ਕੋਲੋਂ ਅਹ, ਸਾਨੂੰ ਦੋ ਸੌ ਸੱਤਰ ਗ੍ਰਾਮ ਹੀਰੋਇਨ ਔਰ ਇੱਕ ਗਲੌਕ ਪਿਸਟਲ ਹੈ ਮੇਡ ਇਨ ਆਸਟਰੀਆ, ਉਹਦੇ ਉਹ ਉਹ ਮਿਲਿਆ। ਇਸ ਤੋਂ ਇਲਾਵਾ ਪੰਜ ਰੌਂਦ ਮਿਲੇ। ਸੋ ਆਪਾਂ ਇਹਨਾਂ ਦੇ ਤਿੰਨਾਂ ਤਿੰਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਔਰ ਆਰਮਜ਼ ਐਕਟ the F I R number ਪੰਜਾਹ ਥਾਣਾ ਬ੍ਰਹਮਪੁਰ ਦਰਜ ਕੀਤੀ ਹੈ। ਇਹਨਾਂ ਦੇ ਤਿੰਨਾਂ ਦੇ ਖਿਲਾਫ already extortion, N D P S act ਔਰ ਖੋਹ ਦੇ ਪਰਚੇ ਦਰਜ ਹੈ ਤਿੰਨਾਂ ਦੇ ਖਿਲਾਫ ਔਰ ਇਹਨਾਂ ਵਿੱਚੋਂ ਜਿਹੜਾ ਮਲਕੀਤ ਸਿੰਘ ਹੈ, ਇਹ ਆਰਮੀ 'ਚ ਸਰਵਿਸ ਕਰਦਾ। ਆਪਾਂ ਜਿਹੜਾ ਪਿਸਟਲ ਫੜਿਆ, ਉਹਦੇ ਬੈਕਵਰਡ 'ਚ ਅਸੀਂ ਜਾ ਰਹੇ ਹਾਂ ਵੀ ਪਿਸਟਲ ਆਇਆ ਕਿੱਥੋਂ ਹੈ ਔਰ ਇਹ ਤੋਂ ਇਲਾਵਾ ਅਹ, ਜਿਹੜੀ ਆਪਾਂ ਹੀਰੋਇਨ ਫੜੀ ਹੈ, ਉਹਦੇ ਵੀ ਬੈਕਵਰਡ ਲਿੰਕ 'ਚ ਜਾ ਰਹੇ ਹਾਂ ਅਹ, ਵੀ ਇਹਦਾ ਬੈਕਵਰਡ ਲਿੰਕ ਕੀ ਹੈ, ਤਾਂ ਕਿ ਆਪਾਂ ਪਿੱਛੋਂ ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ, ਉਹਦੇ ਦੌਰਾਨ ਇਸ ਨਸ਼ੇ ਦੀ ਜਿਹੜੀ ਖੇਪ ਹੈ ਕਿੱਥੋਂ ਆਈ, ਉਸ ਨੂੰ ਆਪਾਂ ਜੜ ਤੋਂ ਖਤਮ ਕਰ ਸਕੀਏ।
ਸਰ, ਕੀ ਇਰਾਦਾ ਸੀ ਇਹਨਾਂ ਦਾ?
ਸੋ ਬੇਸਿਕਲੀ ਇਹਨਾਂ ਦਾ ਇਰਾਦਾ ਤੇ ਇੱਕ ਨਸ਼ਾ ਸੀ, ਦੂਜਾ ਇਹ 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 ਕੁਝ ਹੋਰ ਵੀ ਸਾਡੇ ਇਲਾਕੇ 'ਚ ਕ੍ਰਾਈਮ ਕਰਨ ਦੀ ਪਲਾਨ ਕਰ ਰਹੇ ਸੀ, ਜੋ ਇਹਨਾਂ ਦੇ ਫੜੇ ਜਾਣ ਨਾਲ ਉਹ ਚੀਜ਼ਾਂ ਰੁਕੀਆਂ। ਸੋ ਆਪਾਂ ਆਉਣ ਵਾਲੇ ਟਾਈਮ 'ਚ ਵੀ ਜਿਹੜਾ ਨਸ਼ਾ ਹੈ ਤੇ ਇਹਨਾਂ ਕ੍ਰਿਮੀਨਲ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਾਰੀ ਰੱਖਾਂਗੇ।
ਸਰ, ਹੋਰ ਗ੍ਰਿਫਤਾਰੀ ਹੋਣਗੀ?
ਸੋ ਪ੍ਰੋਬੇਬਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋਣ ਦੇ ਚਾਂਸ।
ਸਰ, ਇਹ ਆਰਮੀ ਸਰਵਿਸ ਕਰਦਾ ਸੀ?
ਕਰਦਾ ਜੀ, ਕਰਦਾ ਕਰਦਾ।
ਅੱਛਾ, ਕਰਦਾ।
ਪੰਦਰਾਂ ਪੰਜਾਬ ਦਾ ਜਵਾਨ ਹੈ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।